ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਸਾਡੀ ਟਾਂਡੇ ਸ਼ਹਿਰ 'ਚ ਇਸ ਵੇਲੇ ਇਹ ਤੀਜੀ ਮੀਟਿੰਗ ਆ, ਜਿਹੜੀ ਰਾਮ ਮੰਦਿਰ ਅਹੀਆਪੁਰ 'ਚ ਸਾਡੇ ਨਿਖਲੇਸ਼ ਜਸਰਾ ਜੀ ਜਿਹੜੇ ਪ੍ਰਧਾਨ ਆ, ਇਹਨਾਂ ਦੀ ਅਗਵਾਈ 'ਚ ਸੰਦੀਪ ਜੀ ਅ, ਅਹੀਆਪੁਰ ਦੀ ਮਾਰਕੀਟ ਤੋਂ, ਸਾਡੇ ਨਾਲ ਬੀਕੇਯੂ ਤੋਂ ਗੜ੍ਹਦੀਵਾਲਾ ਦੇ ਆਗੂ ਅਮਰੀਕ ਸਿੰਘ ਜੀ ਆ ਲੱਗੀ ਆ। ਪੰਜਾਬ ਤਾਂ ਭਾਈ ਪੂਰਾ ਹੀ ਬੰਦ ਹੋਣਾ, ਇਹ ਗਰੰਟੀ ਆ, ਪਰ ਜਿਹੜਾ ਟਾਂਡਾ ਸ਼ਹਿਰ ਆ, ਇਹ ਨਿਵੇਕਲੀਆਂ ਪੈੜਾਂ ਪਾ ਰਿਹਾ। ਇੱਥੇ ਸਾਰਿਆਂ ਦੁਕਾਨਦਾਰਾਂ ਨੇ ਇਹ ਤਹੱਈਆ ਕੀਤਾ ਹੈ ਕਿ ਇਕੱਲੀ ਆਪਣੀ ਦੁਕਾਨ ਬੰਦ ਨਹੀਂ ਕਰਾਉਣੀ, ਦੁਕਾਨ ਬੰਦ ਕਰਕੇ ਤੇ ਬਕਾਇਦਾ ਅਹੀਆਪੁਰ, ਦਾਰਾਪੁਰ, ਓੜਮੁੜ, ਟਾਂਡਾ ਦੁਕਾਨਦਾਰਾਂ ਨੇ ਮਾਰਚ ਕੱਢਣਾ। ਮਾਰਚ ਕੱਢ ਕੇ ਤੇ ਫਿਰ ਜਿਹੜਾ ਬਿਜਲੀ ਘਰ ਟੀ ਪੁਆਇੰਟ ਤੇ ਪੱਕਾ ਮੋਰਚਾ ਲੱਗਣਾ, ਉੱਥੇ ਜਾ ਕੇ ਸਾਰਿਆਂ ਨੇ ਸ਼ਮੂਲੀਅਤ ਕਰਨੀ ਆ। ਅਸੀਂ ਸਾਰੇ ਦੁਕਾਨਦਾਰ ਵੀਰਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਤੇ ਇਸ ਉਮੀਦ ਵਿੱਚ ਆ ਕਿ ਜਿਹੜੀ ਇਹ ਜੰਗ ਹੈ, ਇਕੱਲੇ ਕਿਸਾਨਾਂ ਦੀ ਨਹੀਂ ਆ, ਇਹ ਹਰੇਕ ਢਿੱਡ ਭਰਨ ਵਾਲੇ ਦੀ ਆ। ਇਹ ਲੜਾਈ ਸਾਡੇ ਖਾਣ ਪੀਣ ਦੇ ਸਮਾਨ ਦੀ ਆ, ਨਾ ਕਿ ਕਮਾਈ ਦੀ ਆ। ਅਸੀਂ ਕਹਿੰਦੇ ਕਿ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਚਾਹੀਦਾ ਕਿ ਜਿਹੜੀ ਲੁੱਟ ਹੋ ਰਹੀ ਆ, ਜਿਹੜੇ ਜਮਾਖੋਰ ਲੁੱਟ ਕਰਦੇ ਆ, ਉਹ ਲੁੱਟ ਬੰਦ ਕਰਾਉਣੀ ਆ। ਉਸ ਲੁੱਟ ਦੀ ਲੜਾਈ ਆ ਤੇ ਜਦ ਤੱਕ ਉਹ ਜ਼ੁਲਮ ਖਤਮ ਨਹੀਂ ਹੁੰਦਾ, ਉਦੋਂ ਤੱਕ ਇਹ ਜੰਗ ਜਾਰੀ ਰਹੂਗੀ। ਧੰਨਵਾਦ।
ਮੈਂ ਨਿਖਲੇਸ਼ ਜਸਰਾ ਨੈਨੂ ਜੀ, ਟਾਂਡੇ ਤੋਂ, ਸਨਾਤਨ ਧਰਮ ਸਭਾ ਅਹੀਆਪੁਰ ਦਾ ਪ੍ਰਧਾਨ। ਮੈਂ ਆਪਣੀ ਸਾਰੀ ਸੰਸਥਾ ਵੱਲੋਂ, ਆਪਣੇ ਸਨਾਤਨ ਧਰਮ ਸਭਾ ਵੱਲੋਂ, ਟਾਂਡਾ ਸ਼ਹਿਰ ਵੱਲੋਂ, ਅਹੀਆਪੁਰ ਦੇ ਜਿੰਨੀ ਵੀ ਮਾਰਕੀਟ, ਉਹਨਾਂ ਸਾਰਿਆਂ ਦੇ ਵੱਲੋਂ ਆਪਣੇ ਪੂਰੇ ਜ਼ੋਰ ਦੇ ਨਾਲ ਆਪਾਂ ਸ- ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸਮਰਥਨ ਕਰਦੇ ਹਾਂ। ਕੱਲ੍ਹ ਸਾਰੀਆਂ ਦੁਕਾਨਾਂ ਅਸੀਂ ਬੰਦ ਵੀ ਕਰਾਂਗੇ, ਆਪਣੀਆਂ ਵੀ, ਔਰ ਸ਼ਹਿਰ 'ਚ ਬਾਕੀ ਵੀ ਕਰਵਾਵਾਂਗੇ, ਮਾਰਚ ਕੱਢਾਂਗੇ। ਔਰ ਜਿੱਥੇ ਵੀ, ਜਿੱਦਾਂ ਪਰਮਜੀਤ ਭਾਈ ਨੇ ਤੁਹਾਨੂੰ ਦੱਸਿਆ ਵੀ ਜਿੱਥੇ ਵੀ ਧਰਨਾ ਲੱਗੇਗਾ, ਉੱਥੇ ਜਾ ਕੇ ਆਪਾਂ ਸਾਰੇ ਦੁਕਾਨਦਾਰ ਔਰ ਸਾਰੇ ਆਪਣੇ ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਉੱਥੇ ਪੂਰੇ ਨਾਲ ਧਰਨੇ ਦੇ ਵਿੱਚ ਸਹਿਯੋਗ ਕਰਾਂਗੇ। ਜਦ ਤੱਕ ਸਰਕਾਰ ਐਮਐਸਪੀ ਦੇ ਰੇਟ ਨਹੀਂ ਲਾਗੂ ਕਰਦੀ, ਤਦ ਤੱਕ ਸਾਡੀ ਸਾਰੀ ਹਿੰਦੂ ਜਥੇਬੰਦੀ, ਸਾਡਾ ਵਪਾਰ ਮੰਡਲ ਸਾਰਾ ਤੁਹਾਡੀ ਸੰਘਰਸ਼ ਕਮੇਟੀ ਦੇ ਨਾਲ ਆ ਔਰ ਪਰਮਜੀਤ ਭੁੱਲੇ ਦੇ ਨਾਲ। ਧੰਨਵਾਦ।